ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਜੀ ਮੈਂ ਤੁਹਾਡਾ ਆਪਣਾ ਟੋਨੀ ਵਰਮਾ, ਧਰਮਪਾਲ ਜੁਐਲਰਸ ਕੁਲਾਰਾਂ ਤੋਂ। ਸੋ ਉਮੀਦ ਕਰਦਾ ਜੀ ਸਾਰੇ ਠੀਕ ਹੋਵੋਗੇ ਜੀ, ਰਾਜੀ ਖੁਸ਼ੀ ਹੋਵੋਗੇ। ਸੋ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਸਾਰਾ thanks ਕਹਿਣਾ ਚਾਹੂੰਗਾ ਜੀ, ਦਿਲੋਂ ਪਿਆਰ ਸਭ ਨੂੰ, ਤੁਸੀਂ ਸਾਡੀ ਵੀਡੀਓਜ਼ ਇੰਨਾ ਪਿਆਰ ਦੇ ਰਹੇ ਹੋ ਤੇ ਬਹੁਤ ਵਧੀਆ ਲੱਗਦਾ ਜਦੋਂ ਸਾਡੀ ਵੀਡੀਓਜ਼ ਤੁਸੀਂ ਇੰਨਾ ਪਿਆਰ ਦੇ ਰਹੇ ਹੋ। ਮਤਲਬ ਦਿਨ ਪਰ ਦਿਨ ਸਾਡੇ ਵਿਊਜ਼ ਅਪ ਹੁੰਦੇ ਜਾ ਰਹੇ ਨੇ, ਸਾਡੇ ਸਬਸਕ੍ਰਾਈਬ ਅਪ ਹੁੰਦੇ ਜਾ ਰਹੇ ਨੇ। ਸੋ ਬਹੁਤ ਦਿਲੋਂ thanks ਕਰਨਾ ਚਾਹੂੰਗਾ ਮੈਂ ਤੁਹਾਡੇ ਸਾਰਿਆਂ ਦਾ। ਸੋ ਅੱਜ ਆਪਾਂ ਤੁਹਾਡੇ ਨਾਲ ਬਹੁਤ ਚੀਜ਼ ਇੱਕ ਪਿਆਰੀ ਸ਼ੇਅਰ ਕਰਨ ਜਾ ਰਹੇ ਹਾਂ ਜੀ। ਚੂੜੀਆਂ ਦੇ ਡਿਜ਼ਾਈਨ ਨੇ ਆਪਣੇ ਕੋਲੇ, ਟ੍ਰੈਡੀਸ਼ਨਲ ਵੀ ਨੇ ਤੇ ਅੰਟੀਕ ਵੀ ਨੇ। ਸੋ ਬਹੁਤ ਪਿਆਰੇ ਡਿਜ਼ਾਈਨ ਨੇ, ਲਾਈਟ weight ਵੀ ਨੇ, ਹੈਵੀ weight ਵੀ ਨੇ। ਸੋ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਜੀ ਡਿਜ਼ਾਈਨ। ਸੋ ਹਾਂਜੀ ਦੋਸਤੋ, ਅੱਜ ਆਪਾਂ ਦੇਖਦੇ ਹਾਂ ਡਿਜ਼ਾਈਨ। ਤੁਹਾਡੇ ਸਾਹਮਣੇ ਡਿਜ਼ਾਈਨ ਦਿਖਾ ਰਿਹਾ ਜੀ ਮੈਂ ਫਸਟ। ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਤੁਸੀਂ ਦੇਖ ਸਕਦੇ ਹੋ ਵਰਸਾਚੇ ਦਾ ਡਿਜ਼ਾਈਨ ਜਿਹੜਾ ਹੈਗਾ ਉੱਪਰ ਆਪਾਂ ਨੇ ਕੀਤਾ, ਬਹੁਤ ਸੋਹਣਾ ਡਿਜ਼ਾਈਨ ਹੈ। ਬਾਕੀ ਤੁਸੀਂ ਆਹ ਫਲਾਵਰ ਦੇਖ ਸਕਦੇ ਹੋ ਜਿਹੜਾ ਆਪਣੇ ਫਲਾਵਰ ਇਹਦੇ ਵਿੱਚ ਐਡ ਕਰੇ ਨੇ। ਸੋ ਬਹੁਤ ਸੋਹਣਾ ਡਿਜ਼ਾਈਨ ਆ। ਬਾਕੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖ ਰਹੀ ਹੋਣੀ ਜੀ ਵੀਡੀਓ ਦੇ ਵਿੱਚ। ਸੋ ਬਿਲਕੁਲ ਸ਼ੀਸ਼ਾ ਫਿਨਿਸ਼ਿੰਗ ਹੈ ਜੀ, ਬਹੁਤ ਇੱਕ ਸਲੀਕ ਜਿਹਾ ਡਿਜ਼ਾਈਨ ਹੈ। ਮੈਂ ਤੁਹਾਨੂੰ ਚੱਕ ਕੇ ਦਿਖਾਉਣਾ ਹੱਥ ਦੇ ਵਿੱਚ, ਮਤਲਬ ਬਹੁਤ ਸੋਹਣਾ ਡਿਜ਼ਾਈਨ ਬਣਦਾ ਹੈ, ਬਹੁਤ ਸੋਹਣੀ ਲੁੱਕ ਹੈ ਜੀ। ਫਲਾਵਟ ਵੀ ਤੁਸੀਂ ਦੇਖੋਗੇ, ਮਤਲਬ ਬਹੁਤ ਸੋਹਣੀ ਫਲਾਵਟ ਹੈ। ਜੇ ਆਪਾਂ weight ਦੇ ਅਕੋਰਡਿੰਗ ਗੱਲ ਕਰੀਏ ਤਾਂ ਇਹਦਾ weight ਸਾਰਾ ਜੀ 40 ਗ੍ਰਾਮ ਦੇ ਵਿੱਚ ਜਿਹੜੇ ਚੂੜੀ ਨੇ ਜੀ ਉਹ 40 ਗ੍ਰਾਮ ਦੇ ਵਿੱਚ ਬਣੇ ਹੋਈਆਂ ਨੇ। ਸੋ 40 ਗ੍ਰਾਮ ਦੇ ਹਿਸਾਬ ਨਾਲ ਬਹੁਤ ਸੋਹਣਾ ਡਿਜ਼ਾਈਨ, ਬਹੁਤ ਸੋਹਣੀ ਫਲਾਵਟ ਬਣੀ ਹੋਈ ਹੈ। ਸੋ 22 ਕੈਰਟ ਹੋਲਮਾਰਕ ਦੇ ਵਿੱਚ ਜਿਹੜੇ ਚੂੜੇ ਨੇ ਜੀ ਉਹ ਰੈਡੀ ਨੇ। ਹੁਣ ਆਪਾਂ ਗੱਲ ਕਰਾਂਗੇ ਜੀ ਅਗਲੇ ਚੂੜੀਆਂ ਦੀ। ਸੋ ਹਾਂਜੀ ਦੋਸਤੋ, ਆਪਾਂ ਨੈਕਸਟ ਚੂੜੀ ਦੀ ਗੱਲ ਕਰਦੇ ਜੀ। ਅੰਟੀਕ ਦੇ ਵਿੱਚ ਪੇਅਰ ਆਪਣੇ ਕੋਲ ਬਣਿਆ ਹੋਇਆ, ਤੁਸੀਂ ਦੇਖੋਗੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਸੋ ਅੰਟੀਕ ਦੇ ਵਿੱਚ ਆਪਣੇ ਚੂੜੀਆਂ ਰੈਡੀ ਕੀਤੇ ਨੇ, ਤੁਸੀਂ ਦੇਖ ਸਕਦੇ ਹੋ ਵਿੱਚ ਕੁੰਦਨ ਲੱਗਿਆ ਹੋਇਆ ਜੀ ਰੂਬੀ ਕਲਰ ਦਾ। ਸੋ ਤੁਸੀਂ ਇੱਥੇ ਕੋਈ ਵੀ ਕਲਰ ਜੋ ਤੁਹਾਡੀ ਆਪਸ਼ਨਸ ਹੈਗੇ ਨੇ ਕਿ ਆਪਾਂ ਉਹ ਇੱਥੇ ਕਲਰ ਆਪਾਂ ਯੂਜ਼ ਕਰ ਸਕਦੇ ਹਾਂ, ਲਾਈਕ ਜਿਵੇਂ ਗ੍ਰੀਨ ਹੋ ਗਿਆ, ਪਿੰਕ ਹੋ ਗਿਆ, ਵਾਈਟ ਕੁੰਦਨ ਹੋ ਗਿਆ। ਸੋ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੋਈ ਵੀ ਕਲਰ ਹੋਵੇ, ਸੋ ਆਪਾਂ ਇੱਥੇ ਉਹ ਐਡ ਔਨ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨ, ਗਾਇਜ਼, ਸੌਰੀ ਗਾਇਜ਼, ਤੇ ਡਿਜ਼ਾਈਨ ਕਿੰਨਾ ਸੋਹਣਾ ਬਣਿਆ ਹੋਇਆ, ਪੂਰਾ ਸਲੀਕ ਜਿਹਾ ਡਿਜ਼ਾਈਨ ਇੱਕ ਹਨਾ। ਤੇ ਪੇਚ ਵਾਲੇ ਚੂੜੇ ਨੇ ਜੀ। ਇਹਦੀ ਮੇਨ ਗੱਲ ਇਹ ਹੈ ਵੀ ਇਹਨੂੰ ਕੋਈ ਵੀ ਯੂਜ਼ ਕਰ ਸਕਦਾ ਹੈ, ਸਾਈਜ਼ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਣ ਵਾਲੀ। ਸੋ ਅਗਰ ਆਪਾਂ ਇਹਦੀ weight ਦੀ ਗੱਲ ਕਰਦੇ ਹਾਂ ਗਾਇਜ਼, ਇਹਦਾ weight ਹੈਗਾ ਜਿਹੜਾ 6.5 ਤੋਲੇ ਦੇ ਵਿੱਚ ਜਿਹੜੇ ਚੂੜੇ ਨੇ ਜੀ ਉਹ ਰੈਡੀ ਨੇ। ਤੇ ਸੋ ਇੱਕ ਇਹਦੇ ਵਿੱਚ ਹੋਰ ਮੇਨ ਗੱਲ ਕੀ ਹੈ ਜੀ, ਜਿਹੜੀ ਇਹਦਾ ਤੁਸੀਂ ਇਹਦਾ ਅੰਦਰਲਾ ਪਾਸਾ ਦੇਖੋਗੇ ਨਾ, ਮਤਲਬ ਇੱਥੇ ਵੀ ਥੋੜ੍ਹਾ ਇਹਨੂੰ ਕਵਰ ਕੀਤਾ ਹੋਇਆ ਹੈ ਤੇ ਵੀ ਕੁਛ ਚੁਭਣ ਨਾਲੋਂ ਜਾਂ ਕੁਛ ਹੋਰ ਹਨਾ, ਮਤਲਬ ਬਹੁਤ ਸੋਹਣੀ ਚੀਜ਼ ਬਣ ਜਾਂਦੀ ਹੈ। ਇੱਕ weight ਦੇ ਅਕੋਰਡਿੰਗ ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ, ਬਹੁਤ ਸੋਹਣਾ ਡਿਜ਼ਾਈਨ ਹੈ, ਇੱਕ ਸਲੀਕ ਜਿਹਾ ਡਿਜ਼ਾਈਨ ਹੈ। ਸੋ ਤੁਸੀਂ ਵੀ ਐਵੇਂ ਦੇ ਡਿਜ਼ਾਈਨ ਜ਼ਰੂਰ ਬਣਵਾਓ, ਸ਼ੌਪ ਦੇ ਉੱਪਰ ਵਿਜ਼ਿਟ ਕਰੋ, ਤੁਹਾਡੇ ਆਪਣੇ ਧਰਮਪਾਲ ਜੁਐਲਰਸ ਕੁਲਾਰਾਂ। ਸੋ ਹੁਣ ਆਪਾਂ ਗੱਲ ਕਰਾਂਗੇ ਜੀ ਨੈਕਸਟ ਚੂੜੀਆਂ ਦੀ। ਸੋ ਹਾਂਜੀ ਦੋਸਤੋ, ਇੱਕ ਬਹੁਤ ਹੀ ਪਿਆਰਾ ਗਿਫਟ ਤੁਹਾਡੇ ਲਈ ਲੈ ਕੇ ਆ ਰਹੇ ਹਾਂ, ਬਹੁਤ ਹੀ ਬੰਬ ਧਮਾਕਾ। ਤੁਸੀਂ weight ਦੇਖ ਕੇ ਹੈਰਾਨ ਰਹਿ ਜਾਓਗੇ ਤੇ ਡਿਜ਼ਾਈਨ ਦੇਖ ਕੇ ਵੀ ਇੰਨਾ ਲਾਈਟ weight ਵੀ ਬਣ ਸਕਦਾ ਚੂੜੀਆਂ ਦਾ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰਾ ਡਿਜ਼ਾਈਨ, ਪਹਿਲਾਂ ਤੁਸੀਂ ਫਿਨਿਸ਼ਿੰਗ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ ਪ੍ਰੋਪਰ। ਬਹੁਤ ਸੋਹਣਾ ਡਿਜ਼ਾਈਨ ਹੈ ਵਿਦ ਰੋਡੀਅਮ, ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਡਿਜ਼ਾਈਨ ਹੈ। ਸੋ ਦੋਸਤੋ, ਅਗਰ ਆਪਾਂ ਇਹਦੀ weight ਦੀ ਗੱਲ ਕਰਦੇ ਹਾਂ, ਓਨਲੀ 25 ਗ੍ਰਾਮ ਦੇ ਵਿੱਚ ਜਿਹੜੇ ਚੂੜੀ ਨੇ ਜੀ ਉਹ ਤਿਆਰ ਨੇ, ਯਾਨੀ ਕਿ 2.5 ਤੋਲੇ। ਬਹੁਤ ਪਿਆਰਾ ਡਿਜ਼ਾਈਨ ਬਣਿਆ ਹੋਇਆ। ਜੇ ਆਪਾਂ weight ਦੇ ਅਕੋਰਡਿੰਗ ਇਹਦੀ ਫਲਾਵਟ ਦੀ ਗੱਲ ਕਰੀਏ, ਸੋ ਬਹੁਤ ਸੋਹਣਾ ਡਿਜ਼ਾਈਨ, ਬਹੁਤ ਸੋਹਣੀ ਫਲਾਵਟ, ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਸਾਈਜ਼ ਤੁਸੀਂ ਇਹ 'ਚ ਕੋਈ ਵੀ ਕਸਟਮਾਈਜ਼ ਕਰਵਾ ਸਕਦੇ ਹੋ, ਨੋ ਪ੍ਰੋਬਲਮ। ਕੋਈ ਵੀ ਸਾਈਜ਼ ਤੁਹਾਡਾ ਹੋਵੇ, 2 2, 2 4, 2 3, ਜੋ ਵੀ ਤੁਹਾਡਾ ਸਾਈਜ਼ ਹੋਵੇ, ਉਹੀ ਸਾਈਜ਼ ਤੁਹਾਡਾ ਇਹਦੇ 'ਚ ਬਣ ਜਾਏਗਾ। ਸੋ ਡਿਜ਼ਾਈਨ ਤੁਸੀਂ ਦੇਖੋ, ਬਹੁਤ ਹੀ ਪਿਆਰਾ, ਬਹੁਤ ਹੀ ਸਲੀਕ ਦਾ ਡਿਜ਼ਾਈਨ ਹੈ, ਇੱਕ ਯੂਨੀਕ ਦਾ ਡਿਜ਼ਾਈਨ ਹੈ। ਡੇਲੀ ਵੇਅਰ ਯੂਜ਼ ਵਾਲੀਆਂ ਚੂੜੀਆਂ ਨੇ, ਤੁਸੀਂ ਡੇਲੀ ਇਹਨੂੰ ਯੂਜ਼ ਕਰੋਗੇ, ਕੋਈ ਪ੍ਰੋਬਲਮ ਨਹੀਂ ਤੁਹਾਨੂੰ ਆਉਣ ਵਾਲੀ। ਤੁਹਾਨੂੰ ਹੋਏਗਾ ਵੀ ਇੰਨਾ weight light ਹੈ, ਪਤਾ ਨਹੀਂ ਆਪਾਂ ਘਰੇ ਡੇਲੀ ਯੂਜ਼ ਕਰ ਸਕਦੇ ਹਾਂ ਪਤਾ ਨਾ, ਬਟ ਤੁਸੀਂ ਇਹਨੂੰ ਯੂਜ਼ ਡੇਲੀ ਕਰ ਸਕਦੇ ਹੋ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਣ ਵਾਲੀ। ਬਹੁਤ ਪਿਆਰਾ ਡਿਜ਼ਾਈਨ ਹੈ। ਸੋ ਹਾਂਜੀ ਦੋਸਤੋ, ਇੱਕ ਡਿਜ਼ਾਈਨ ਹੋਰ ਤੁਹਾਡੇ ਲਈ ਆਪਾਂ ਲੈ ਕੇ ਆ ਰਹੇ ਹਾਂ। ਤੁਸੀਂ ਡਿਜ਼ਾਈਨ ਦੇਖੋ, ਪ੍ਰੋਪਰ ਫਿਨਿਸ਼ਿੰਗ, ਕਿਉਂਕਿ ਜੋ ਵੀ ਤੁਹਾਨੂੰ ਚੀਜ਼ ਦੇਖਣ ਨੂੰ ਮਿਲੂਗੀ ਆਪਣੇ ਸਟੋਰ ਤੇ, ਪਹਿਲੀ ਗੱਲ ਤਾਂ ਉਹਦੀ ਕੁਆਲਿਟੀ ਤੇ ਸੈਕਿੰਡ ਉਹਦੀ ਫਿਨਿਸ਼ਿੰਗ, ਫਿਨਿਸ਼ਿੰਗ ਨੰਬਰ 1 ਹੋਊਗੀ। ਸੋ ਤੁਸੀਂ ਆਪਣੇ ਆਪ ਤੁਸੀਂ ਵੀਡੀਓ ਦੇਖ ਕੇ ਦੱਸੋਗੇ ਵੀ ਹਾਂਜੀ, ਵਾਕਈ ਫਿਨਿਸ਼ਿੰਗ ਜਿਹੜੀ ਹੈਗੀ ਆ ਬਹੁਤ ਟੌਪ ਦੀ ਹੈ। ਤੇ ਮੇਨ ਚੀਜ਼ ਹੁੰਦੀ ਹੈ ਗਾਇਜ਼ ਕੁਆਲਿਟੀ ਦੀ। ਤੁਹਾਨੂੰ ਆਪਣੀ ਕੁਆਲਿਟੀ ਦੇ ਵਿੱਚ ਕਦੇ ਵੀ ਲਾਈਫ ਟਾਈਮ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ। 22 ਕੈਰਟ ਹਾਲਮਾਰਕ ਦੀ ਜਿਹੜੀ ਆਪਣੀ ਹੁੰਦੀ ਹੈ ਜੀ ਪਿਓਰਟੀ, ਉਹ ਹੁੰਦੀ ਹੈ, ਵਿਦ GST bill ਹੁੰਦਾ। ਸੋ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ, ਬਹੁਤ ਪਿਆਰਾ ਡਿਜ਼ਾਈਨ ਹੈ। ਅਗਰ ਆਪਾਂ ਇਹਦੀ weight ਦੀ ਗੱਲ ਕਰਦੇ ਹਾਂ ਜੀ, 40 ਗ੍ਰਾਮ ਦਾ ਜਿਹੜਾ ਜੋੜਾ ਹੈਗਾ ਜੀ, ਪੇਅਰ 40 ਗ੍ਰਾਮ ਦਾ, ਯਾਨੀ ਕਿ 4 ਤੋਲਿਆਂ ਦੇ ਵਿੱਚ ਬਣਿਆ ਹੋਇਆ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਵਿਦ ਰੋਡੀਅਮ ਹੈ ਜੀ, ਵਿਦ ਕੁੰਦਨ। ਸੋ ਇੱਥੇ ਤੁਸੀਂ ਕੋਈ ਵੀ ਕਲਰ ਆਪਸ਼ਨ ਇੱਥੇ ਯੂਜ਼ ਕਰ ਸਕਦੇ ਹੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ। ਸੋ ਇੱਥੇ ਆਪਾਂ ਗ੍ਰੀਨ, ਵਾਈਟ, ਪਿੰਕ, ਸੋ ਜੋ ਵੀ ਤੁਹਾਡਾ ਕਲਰ ਆਪਸ਼ਨ ਹੈਗਾ ਉਹ ਆਪਾਂ ਇੱਥੇ ਐਡ ਔਨ ਕਰ ਦਾਂਗੇ। ਸੋ ਫਲਾਵਟ ਦੇ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਫਲਾਵਟ ਹੈ weight ਦੇ ਅਕੋਰਡਿੰਗ। ਸੋ ਜ਼ਿਆਦਾ weight ਨਹੀਂ ਜੀ, ਓਨਲੀ 4 ਤੋਲਿਆਂ ਦੇ ਵਿੱਚ ਜਿਹੜੇ ਚੂੜੀ ਨੇ ਜੀ ਉਹ ਬਣੇ ਹੋਏ ਨੇਗੇ, 22 ਕੈਰਟ ਹਾਲਮਾਰਕ ਦੇ ਵਿੱਚ ਹੈਗੇ ਨੇ ਜੀ ਰੈਡੀ। ਸੋ ਵਿਦ GST bill ਹੋਊਗਾ ਜੀ ਆਪਣੀ ਜੁਐਲਰੀ ਦੇ ਨਾਲ। ਤੁਸੀਂ ਕੋਈ ਵੀ ਜੁਐਲਰੀ ਆਪਣੇ ਕੋਲੋਂ ਬਾਏ ਕਰਦੇ ਹੋ ਆਪਣੇ ਸਟੋਰ ਤੇ, ਸੋ ਤੁਹਾਨੂੰ GST bill ਨਾਲ ਆਪਾਂ ਜ਼ਰੂਰ ਦਵਾਂਗੇ। ਸੋ ਆਪਾਂ ਹੁਣ ਗੱਲ ਕਰਾਂਗੇ ਜੀ ਅਗਲੀਆਂ ਚੂੜੀਆਂ ਦੀ। ਸੋ ਹਾਂਜੀ, CNC cutting ਦੇ ਵਿੱਚ ਚੂੜੀਆਂ ਨੇ, ਬਹੁਤ ਹੀ ਪਿਆਰਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਹੈ। ਤੁਸੀਂ ਜਾਲੀ ਦੇਖ ਸਕਦੇ ਹੋ, CNC cutting ਦੇ ਵਿੱਚ ਕਿੰਨੀ ਪ੍ਰੋਪਰ ਫਿਨਿਸ਼ਿੰਗ ਆਈ ਹੈ, ਕਿੰਨਾ ਸੋਹਣਾ ਡਿਜ਼ਾਈਨ ਆਇਆ ਹੈ। ਕੋਈ ਕਿਸੇ ਚੀਜ਼ 'ਚ ਕੋਈ ਕਮੀ ਨਹੀਂ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਡਿਜ਼ਾਈਨ 'ਚ ਤੁਸੀਂ ਦੇਖ ਸਕਦੇ ਹੋ, ਫਲਾਵਟ 'ਚ ਵੀ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਉਹ ਨਹੀਂ ਹੋਏਗਾ। ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਡਿਜ਼ਾਈਨ, ਬਿਲਕੁਲ ਸ਼ੀਸ਼ਾ ਫਿਨਿਸ਼ਿੰਗ ਹੈ ਜੀ। ਲੁੱਕ ਤੁਸੀਂ ਦੇਖ ਸਕਦੇ ਹੋ, ਫਿਨਿਸ਼ਿੰਗ, ਡਿਜ਼ਾਈਨ, ਸੋ ਫਲਾਵਟ ਤੁਸੀਂ ਦੇਖ ਸਕਦੇ ਹੋ। ਅਗਰ ਆਪਾਂ ਇਹਨਾਂ ਦੀ weight ਦੀ ਗੱਲ ਕਰਦੇ ਹਾਂ ਜੀ, ਸੇਮ weight ਹੈ ਇਹਨਾਂ ਦਾ 40 ਗ੍ਰਾਮ, ਯਾਨੀ ਕਿ 4 ਤੋਲੇ। ਸੋ ਰੋਡੀਅਮ ਹੋਇਆ ਤੁਸੀਂ ਦੇਖ ਸਕਦੇ ਹੋ।
ਬਹੁਤ ਸੋਹਣਾ ਡਿਜ਼ਾਈਨ ਹੈ। ਅਗਰ ਤੁਹਾਡੇ ਕੋਲ ਵੀ ਕੋਈ ਡਿਜ਼ਾਈਨ ਹੈਗਾ, ਹਾਂਜੀ, ਆਪਣੇ ਇਹ ਵਾਲਾ ਡਿਜ਼ਾਈਨ ਕਸਟਮਾਈਜ਼ ਕਰਵਾਉਣਾ, ਸੋ ਆਪਾਂ ਉਹ ਡਿਜ਼ਾਈਨ ਵੀ ਕਸਟਮਾਈਜ਼ ਕਰ ਦਾਂਗੇ। ਸੋ ਤੁਹਾਡੀ ਕੋਈ ਵੀ ਡਿਮਾਂਡ ਹੋਵੇ, ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਹੀ ਜੁਐਲਰੀ ਰੈਡੀ ਕਰਨੀ ਹੈ। ਓਨਲੀ ਹੈਂਡਮੇਡ ਜੁਐਲਰੀ ਮਿਲੂਗੀ ਤੁਹਾਨੂੰ ਆਪਣੇ ਸਟੋਰ ਤੇ, ਧਰਮਪਾਲ ਜੁਐਲਰਸ। ਸੋ ਕੋਈ ਵੀ ਜੁਐਲਰੀ ਹੁੰਦੀ ਆ, ਉਹ ਆਪਾਂ ਨੇ ਖੁਦ ਹੀ ਰੈਡੀ ਕਰਦੇ ਹਾਂ। ਸੋ ਹਾਂਜੀ ਦੋਸਤੋ, ਲਾਸਟ ਪੀਸ ਹੈ ਤੁਹਾਡੇ ਵਾਸਤੇ ਗਿਫਟ ਸਰਪ੍ਰਾਈਜ਼, ਬਹੁਤ ਹੀ ਯੂਨੀਕ ਡਿਜ਼ਾਈਨ, ਸਾਰੀਆਂ ਚੂੜੀਆਂ ਨਾਲੋਂ ਬੈਸਟ ਡਿਜ਼ਾਈਨ ਮੈਨੂੰ ਲੱਗਿਆ। ਬਾਕੀ ਡਿਜ਼ਾਈਨ ਸਾਰੇ ਸੋਹਣੇ ਨੇ, ਬਾਕੀ ਤੁਸੀਂ ਕਮੈਂਟ ਦੇ ਵਿੱਚ ਦੱਸਿਓ ਤੁਹਾਨੂੰ ਸਭ ਤੋਂ ਸੋਹਣਾ ਡਿਜ਼ਾਈਨ ਕਿਹੜਾ ਲੱਗਿਆ। ਸੋ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ ਯੂਨੀਕ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਇੱਕ ਅੰਟੀਕ ਜਿਹੜੀ ਹੈਗੀ ਹੈ ਜੀ ਉਹ ਬਣੀ ਹੋਈ ਹੈ ਚੂੜੀ। ਤੁਸੀਂ ਦੇਖ ਸਕਦੇ ਹੋ ਯੈਲੋ ਪਾਲਿਸ਼ ਦੇ ਵਿੱਚ ਹੈਗੀ ਸਾਰੀ। ਅਗਰ ਤੁਸੀਂ ਇਹਨੂੰ ਬਲੈਕ ਪਾਲਿਸ਼ ਦੇ ਵਿੱਚ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਇਹਨੂੰ ਬਲੈਕ ਪਾਲਿਸ਼ ਦੇ ਵਿੱਚ ਕਸਟਮਾਈਜ਼ ਕਰ ਦਾਂਗੇ, ਬਟ ਕਸਟਮਰ the demand ਸੀਗੀ ਸਾਨੂੰ ਓਨਲੀ ਯੈਲੋ ਗੋਲਡ ਚਾਹੀਦਾ। ਸੋ ਆਪਾਂ ਨੇ ਉਹਨਾਂ ਦੀ ਡਿਮਾਂਡ ਨੂੰ ਦੇਖਦੇ ਹੋਏ ਆਪਾਂ ਨੇ ਇਹਨੂੰ ਯੈਲੋ ਪਾਲਿਸ਼ ਹੀ ਕੀਤਾ। ਅਗਰ ਆਪਾਂ ਇਹਦੀ weight ਦੀ ਗੱਲ ਕਰਦੇ ਹਾਂ, ਇਹ 30 ਗ੍ਰਾਮ ਦੇ ਵਿੱਚ ਜਿਹੜਾ ਹੈਗਾ ਜੀ ਸਿੰਗਲ ਪੇਅਰ ਰੈਡੀ ਹੈ, ਯਾਨੀ ਕਿ ਅਗਰ ਆਪਾਂ ਇਹਦੀ ਪੇਅਰ ਦੀ ਗੱਲ ਕਰਦੇ ਹਾਂ, ਇਹ 60 ਗ੍ਰਾਮ ਦੇ ਵਿੱਚ ਜਿਹੜਾ ਹੈਗਾ ਉਹ ਰੈਡੀ ਹੁੰਦਾ। ਸੋ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਗੌਰ ਨਾਲ ਦੇਖੋ ਤੁਸੀਂ, ਜਿਹੜੇ ਸੈਂਟਰ ਵਾਲੇ ਪੀਸ ਨੇ ਜੀ, ਇਹ ਆਪਣੇ ਥੋੜੇ ਮੈਟ ਦੇ ਵਿੱਚ ਰੱਖੇ ਹੋਏ ਨੇ। ਸੋ ਜਿਹੜੇ ਸਾਈਡ ਵਾਲੀਆਂ ਬੋਲਾਂ ਲੱਗੀਆਂ ਹੋਈਆਂ ਨੇਗੀਆਂ, ਉਹ ਆਪਣੇ ਥੋੜੀ ਜਿਹੀ ਹਾਈ ਪਾਲਿਸ਼ ਕੀਤੀ ਹੋਈ ਹੈ। ਸੋ ਬਹੁਤ ਪਿਆਰਾ ਡਿਜ਼ਾਈਨ ਹੈ, ਯੂਨੀਕ ਜਿਹਾ ਡਿਜ਼ਾਈਨ ਹੈ ਇੱਕ। ਸੋ weight ਦੀ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ, ਆਪਦੀ ਫਲਾਵਟ ਦੇਖ ਸਕਦੇ ਹੋ, ਬਹੁਤ ਸੋਹਣੀ ਫਲਾਵਟ ਹੈ। ਸੋ ਇਹ ਵੀ 22 ਕੈਰਟ ਹਾਲਮਾਰਕ ਦੇ ਵਿੱਚ ਬਣੀ ਹੋਈ ਨੇ ਜੀ। ਸੋ ਤੁਸੀਂ ਵੀ ਐਵੇਂ ਐਵੇਂ ਦੇ ਸੋਹਣੇ ਸੋਹਣੇ ਡਿਜ਼ਾਈਨ ਬਣਾਉਣ ਲਈ ਜ਼ਰੂਰ ਇੱਕ ਵਾਰੀ ਸ਼ਾਪ ਦੇ ਉੱਪਰ ਵਿਜ਼ਿਟ ਕਰੋ, ਤੁਹਾਡੇ ਆਪਣੇ ਧਰਮਪਾਲ ਜੁਐਲਰਸ ਕੁਲਾਰਾਂ ਵਾਲੇ। ਸੋ ਆਪਣੀ ਸਟੋਰ ਦੀ ਲੋਕੇਸ਼ਨ ਜਿਹੜੀ ਹੈਗੀ ਆ ਜੀ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਨੀਚੇ ਐਡ ਕੀਤੀ ਹੋਈ ਹੈ। ਸੋ ਆਪਣਾ ਇੰਸਟਾਗ੍ਰਾਮ ਪੇਜ ਵੀ ਲਿੰਕ ਹੈਗਾ, ਤੁਸੀਂ ਜਾ ਕੇ ਜ਼ਰੂਰ ਫੋਲੋ ਕਰਿਓ। ਸੋ ਅਗਰ ਕਿਸੇ ਨੂੰ ਨਹੀਂ ਫਿਰ ਵੀ ਪਤਾ ਲੱਗਦਾ ਆਪਣੀ ਲੋਕੇਸ਼ਨ ਬਾਰੇ, ਸੋ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਸਾਡੇ ਨੀਚੇ ਨੰਬਰ ਦਿੱਤੇ ਹੋਏ ਨੇ ਜੀ। ਸੋ ਹਰ ਟਾਈਮ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ ਜੀ, ਤੁਹਾਡੇ ਆਪਣੇ ਧਰਮਪਾਲ ਜੁਐਲਰਸ ਕੁਲਾਰਾਂ ਵਾਲੇ। ਸਤਿ ਸ਼੍ਰੀ ਅਕਾਲ ਜੀ।